ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਿੰਸ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਘੈਂਟ ਘੈਂਟ ਆਫਰ ਦਵਾਂਗੇ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰੀ ਦੇਖਿਓ, ਡਿਟੇਲ ਸਮੇਤ ਪਾਵਾਂਗੇ ਆਪਾਂ। ਤੇ ਮੇਰਾ YouTube ਤੇ ਵੀ ਚੈਨਲ ਆ, Instagram ਤੇ ਵੀ ਮੇਰਾ ਪੇਜ ਆ, ਉੱਥੇ ਤੁਸੀਂ ਮੈਨੂੰ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਮੇਰੀ ਆਈਡੀ ਆ। ਤੇ ਆਪਾਂ ਪਹਿਲਾਂ ਤੁਹਾਨੂੰ ਨਗ ਦਿਖਾ ਦਿੰਦੇ ਹਾਂ ਆਪਣੇ ਕੋਲ ਕਿਹੜੇ ਕਿਹੜੇ ਖੜ੍ਹੇ ਨੇ। ਭਾਈ, ਅੱਗੇ ਨੂੰ ਆਜੋ ਥੋੜ੍ਹਾ ਜਿਹਾ ਤੇ Yazdi ਦਿਖਾਓ ਭਾਈ ਪਹਿਲਾਂ। ਇਹਦਾ ਪੇਂਟ 2K ਹੋਇਆ ਹੋਇਆ, ਨੇੜੇ ਜਿਹੇ ਨੂੰ ਆ ਕੇ ਦਿਖਾਓ ਭਾਜੀ ਇਹ। ਤੇ ਪੇਂਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੋਟਰਸਾਈਕਲ ਤਿਆਰ ਹੋਇਆ ਹੋਇਆ, ਵਰਕਿੰਗ ਆ ਸਾਰਾ ਕੁਝ। ਤੇ ਇਹ ਮੋਟਰਸਾਈਕਲ ਦਾ ਵੀ ਰੇਟ ਦੱਸਾਂਗੇ। ਇਹ ਸਕੂਟਰ ਨਹੀਂ ਹੈਗਾ, ਇਹ ਮੇਰਾ ਆਪਣਾ ਬੁਲਟ ਵੀ ਸੀਗਾ ਆਪਣੇ ਕੋਲ ਤੇ ਬੁਲਟ ਦੀ ਬੰਦੇ ਸਾਈ ਦੇ ਗਏ ਇਹਦੀ। ਇਹ ਆਪਾਂ 64,000 ਰੁਪਏ ਦਾ ਬੁਲਟ ਵੇਚਿਆ ਬਾਈ। ਇਹ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਊਂਗਾ ਬੁਲਟ ਇਹ। ਤੇ ਇਹ ਯਾਮਾ ਖੜਾ ਇੱਧਰਲੀ ਸਾਈਡ ਇਹ, ਤੇ ਜ਼ੈਡ ਆ ਇਹ, ਚਲੋ ਆਪਣਾ ਮੇਰਾ। ਤੇ ਫੇਰ ਦਿਖਾਉਣਾ ਮੈਂ ਤੁਹਾਨੂੰ CT 100, ਇਹ ਵੀ ਸੇਲ ਤੇ ਆ। ਇੱਧਰ ਯਾਮਾ ਇਹ ਖੜਾ, ਇਹ ਪਾਸਿੰਗ ਵਾਲਾ, ਇਹ ਵਿਦਆਊਟ ਪਾਸਿੰਗ ਆ, ਇਹ ਪਾਸਿੰਗ ਵਾਲਾ ਤੇ ਇਹ ਵਿਦਆਊਟ ਪਾਸਿੰਗ ਆ। ਇਹ ਚਲੋ ਮੇਰਾ ਆਪਣਾ। ਤੇ ਇੱਧਰ ਨਗ ਤੁਹਾਨੂੰ ਦਿਖਾ ਦੇਵਾਂ, ਇਹ ਯੂਪੀਟਰ ਖੜੀ ਆ ਤੇ ਆਹ ਖੜੀ ਆ 15 ਮਾਡਲ ਡੀਲੈਕਸ ਤੇ ਇੱਕ ਸਪਲੈਂਡਰ ਖੜਾ ਆਪਣੇ ਕੋਲ। ਮੈਂ ਤੁਹਾਨੂੰ ਸਪਲੈਂਡਰ ਵੀ ਦਿਖਾਊਂਗਾ, ਉਹ ਬਾਹਰੇ ਖੜਾ ਉਹ। ਤੇ ਅਜੇ ਭਾਜੀ ਲੁਕੇ ਰਹੇ ਨੇ। ਭਾਜੀ, ਕਿੱਧਰ ਜਾ ਰਹੇ ਹੋ ਤੁਸੀਂ? ਤੇ ਹੁਣ ਤੁਹਾਨੂੰ ਡਿਟੇਲ ਦਿੰਦਾ ਮੈਂ ਪਹਿਲਾਂ ਸਸਤੇ ਜਿਹੇ ਮੋਟਰਸਾਈਕਲ ਦੀ, ਜਮੇ ਵਿੰਟੇਜ ਚੀਜ਼ਾਂ ਤੁਹਾਨੂੰ ਮੈਂ ਬਾਅਦ ਚ ਦਿਖਾਊਂਗਾ, ਪਹਿਲਾਂ ਤੁਹਾਨੂੰ ਮੈਂ ਸਸਤਾ ਜਿਹਾ ਮੋਟਰਸਾਈਕਲ ਦਿਖਾ ਦੇਵਾਂ। CT 100 ਬਾਈ, ਇਹ 2004 ਮਾਡਲ ਆ। ਇੰਜਨ ਗੇਅਰ ਇਹਦਾ ਬਹੁਤ ਸੋਹਣਾ, ਉੱਪਰੋਂ ਟੈਂਕੀ ਰੰਗ ਹੁੰਦੀ ਹੈ। ਐਵੇਂ ਮੋਟਰਸਾਈਕਲ ਲੈਣਾ ਤੁਹਾਨੂੰ 13,500 ਰੁਪਏ ਦਾ ਦੇ ਦੂੰਗਾ, ਕੋਈ ਪੈਸਾ ਘੱਟ ਨਹੀਂ ਹੈ ਇਹ 'ਚ, ਇੰਨੇ ਦਾ ਹੈ। ਤੇ ਜੇ ਤਿਆਰ ਕਰਕੇ ਲੈਣਾ ਫਿਰ 16,500 ਰੁਪਏ ਦਾ। ਤੇ ਹੁਣ ਤੁਹਾਨੂੰ ਮੈਂ Yazdi ਸਟਾਰਟ ਕਰਕੇ ਦਿਖਾਨਾ ਤੇ ਬੁਲਟ ਦੀ ਵੀ ਆਵਾਜ਼ ਸੁਣਾਊਂਗਾ ਤੁਹਾਨੂੰ ਮੈਂ, ਆਹ ਮੋਟਰਸਾਈਕਲਾਂ ਦੀ ਵੀ। ਭਾਜੀ, ਫੜੋ ਮਾੜਾ ਜਿਹਾ ਫੋਨ ਤੇ Yazdi ਪਹਿਲਾਂ ਮਾੜਾ ਜਿਹਾ ਦਿਖਾ ਦਿਓ ਭਾਜੀ। ਇਹ ਬਹੁਤ ਸੋਹਣਾ ਤਿਆਰ ਹੋਇਆ ਹੋਇਆ, ਬਹੁਤ ਘੈਂਟ, ਨਿਕਲ ਸ਼ਿਕਲ ਹੈ, ਪੂਰਾ ਓਕੇ ਆ। ਚੰਡੀਗੜ੍ਹ ਦਾ ਨੰਬਰ ਆ, ਇਹ RC ਹੈ, ਐਫੀਡੇਵਿਟ ਮਿਲ ਜੂਗਾ। ਇਹ ਤੁਹਾਨੂੰ ਸਟਾਰਟ ਕਰਨਾ ਦਿਖਾਨਾ ਮੈਂ ਕਿਵੇਂ ਸਟਾਰਟ ਹੁੰਦਾ। ਨੇੜੇ ਆਓ ਭਾਈ ਤੁਸੀਂ ਮਾੜਾ ਜਿਹਾ। ਇਹਦੇ ਆਹ ਪੰਪ ਲੱਗਿਆ ਹੋਇਆ ਉਰੇ, ਇਹ ਪਹਿਲਾਂ ਐਵੇਂ ਮਾਰਨਾ ਪੈਂਦਾ, ਐਵੇਂ ਕਰਕੇ ਇਹਦਾ ਤੇਲ ਖੋਲੋ ਤੇ ਇਹੀ ਇਹਦੀ ਕਿੱਕ ਆ, ਇਹੀ ਇਹਦਾ ਗੇਅਰ ਆ। ਇਹਨੂੰ ਐਵੇਂ ਕਰੋ, ਇਹ ਚਾਬੀ ਲਾਓ, ਪਹਿਲਾਂ ਇਹਦੀ ਕੱਸ ਬਣਾਓ। ਇਹ ਐਵੇਂ ਇਹਦਾ ਗੇਅਰ ਬਣ ਗਿਆ।
ਬੰਦ ਹੋ ਗਿਆ। ਭਾਜੀ ਫੜੋ ਮਾੜਾ ਜਿਹਾ, ਮੈਂ ਸਟਾਰਟ ਕਰਕੇ ਥੋੜਾ ਜਿਹਾ ਉਹ ਕਰੀਏ ਆਪਾਂ। ਦੁਬਾਰਾ ਸਟਾਰਟ ਕਰਕੇ ਦਿਖਾਉਣਾ ਮੈਂ ਤੁਹਾਨੂੰ। ਠੰਡਾ ਮੋਟਰਸਾਈਕਲ, ਗਰਮ ਨਹੀਂ ਹੋਇਆ ਹੈਗਾ ਅਜੇ। ਇੱਧਰ ਦਿਖਾਓ ਭਾਈ ਮਾੜਾ ਜਿਹਾ। ਇਹੀ ਗੇਅਰ ਹੈ ਇਹਦੀ, ਇਹੀ ਕਿੱਕ ਆ। ਇਹ ਹੁਣ ਬਸ ਐਵੇਂ ਜ਼ਿਆਦਾ ਟੱਸ ਬਣਾਉਣ ਦੀ ਲੋੜ ਨਹੀਂ ਹੈ ਐਵੇਂ ਕਰਕੇ। ਤੇ ਵਿੰਟੇਜ ਚੀਜ਼ਾਂ ਆਪਣੇ ਕੋਲ ਹੋਰ ਵੀ ਆਉਣਗੀਆਂ, ਤੇ ਉਹਦੇ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਦਾ ਰੇਟ ਵੀ ਮੈਂ ਤੁਹਾਨੂੰ ਦੱਸਦਾ, ਇਹ ਵੈਸੇ ਤਾਂ ਡਿਮਾਂਡ ਕਰਦੇ ਆਪਾਂ 1,10,000 ਰੁਪਏ ਦੀ ਹੈ ਇਹਦੀ, 1,05,000 ਰੁਪਏ ਦਾ Yazdi ਦੇ ਦਾਂਗੇ ਆਪਾਂ। ਸਾਰਾ ਕੁਝ ਵਰਕਿੰਗ ਹੈ ਇਹਦਾ, ਟਾਇਰ ਲਾਏ, ਟਾਇਰ ਚੱਕੇ, ਜਿੰਨੀਆਂ ਚੀਜ਼ਾਂ ਸਾਰਾ ਕੁਝ ਐਨ ਘੈਂਟ ਕੋਕਾ ਪੀਸ ਬਣਿਆ ਹੋਇਆ। ਤੇ ਹੁਣ ਤੁਹਾਨੂੰ ਬੋਲਟ ਦਿਖਾਉਂਦਾ ਮੈਂ। ਇਹ ਵੈਸੇ ਵੇਚ ਤਾਂ ਆਪਾਂ ਨੇ, ਤੇ ਭਾਈ ਨੇੜੇ ਆ ਕੇ ਬਣਾਓ ਤੁਸੀਂ, ਮੈਂ ਕਹਿੰਦਾ ਇਹ ਵੇਚ ਤਾਂ ਆਪਾਂ ਨੇ। ਇਹ ਤੁਹਾਨੂੰ ਮੈਂ ਚੈੱਕ ਕਰਾਂਦਾ, ਇਹੋ ਜਿਹੇ ਨਗ ਆਪਣੇ ਕੋਲ ਹੋਰ ਬਹੁਤ ਆਈ ਜਾਂਦੇ ਆ, ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਉਹਦੇ ਬਾਅਦ ਤੁਹਾਨੂੰ ਮੈਂ ਕਹਿੰਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਮੈਂ ਪਾਉਂਦਾ ਥੋੜ੍ਹੀ ਜਿਹੀ ਘੱਟ ਆ ਕਿਉਂਕਿ ਸਮਾਂ ਨਹੀਂ ਲੱਗਦਾ ਹੈਗਾ। ਇਹ ਬੁਲਟ ਆਪਾਂ ਰੀਲ ਪਾਈ ਸੀਗੀ ਜਦੋਂ ਪੈਲਸ ਵਾਲੀ ਵਿਕ ਗਿਆ ਇਹ। ਤੇ ਇਹਦੇ ਮੈਂ ਤੁਹਾਨੂੰ ਸਾਊਂਡ ਚੈੱਕ ਕਰਾਉਣਾ, ਬਹੁਤ ਸੋਹਣਾ ਮੋਟਰਸਾਈਕਲ ਦਾ ਇੰਜਣ ਹੈ ਇਹਦਾ।
ਬਸ ਕੰਟੀਨਿਊ ਕਰੀ ਚੱਲ, ਕਿਤੇ ਕੱਟਣਾ ਹੋਊਗਾ ਕੱਟ ਦੇ।
ਆਹੋ, ਮੈਂ ਕੱਟ ਲੂੰਗਾ, ਫਿਰ ਚੱਲੀ ਚੱਲ ਤੂੰ।
ਹੂੰ।
ਇਹਦਾ ਇੰਜਣ ਬਹੁਤ ਸੋਹਣਾ ਬਈ ਮੋਟਰਸਾਈਕਲ ਦਾ।
ਪੁੱਠੇ ਗੇਅਰ ਵਾਲੇ ਦੀ ਡਿਮਾਂਡ ਬਹੁਤ ਆ ਮੋਟਰਸਾਈਕਲ ਦੀ। ਤੇ ਮੋਟਰਸਾਈਕਲ ਵੈਸੇ ਆਪਾਂ ਨੇ ਵੇਚਤਾ ਇਹ 65,000 ਰੁਪਏ ਦਾ, ਤੇ ਹੋਰ ਇਹੋ ਜਿਹੇ ਨਗ ਮੇਰੇ ਕੋਲ ਬਹੁਤ ਆਉਣਗੇ। ਤੇ ਇਹ ਜਾਣੀ ਕਿ ਤੁਹਾਨੂੰ ਦਿਖਾਉਣਾ ਥੋੜ੍ਹਾ ਫਰਜ਼ ਬਣਦਾ ਸੀਗਾ ਵੀ ਇਦਾਂ ਦੇ ਨਗ ਨੇ ਆਪਣੇ ਕੋਲ ਵਧੀਆ ਵਧੀਆ। ਇਹ ਯਾਮਾ ਦਿਖਾ ਭਾਜੀ, ਨੇੜੇ ਹੋ ਕੇ ਤੁਸੀਂ ਬਈ। 100 ਯਾਮਾ ਇਹ 95 ਮਾਡਲ ਆ, ਸਾਰਾ ਤਿਆਰ ਹੋਇਆ ਹੋਇਆ, LED light ਲੱਗੀ ਹੋਈ ਹੈ ਇਹ 'ਚ ਤੇ ਕੰਡੀਸ਼ਨ ਬਹੁਤ ਸੋਹਣੀ ਹੈ ਇਹਦੀ। ਓਰੀਜਨਲੀ 6 ਸੈਂਸਰ ਲੱਗਿਆ ਹੋਇਆ ਇਹਨੂੰ, 93 ਮਾਡਲ ਆ। ਤੁਹਾਨੂੰ ਸਟਾਰਟਿੰਗ ਚੈੱਕ ਕਰਾਉਂਗਾ ਮੈਂ ਇਹਦੀ। ਬਾਕੀ ਵੀਡੀਓ ਮੈਂ ਇੰਸਟਾਗ੍ਰਾਮ ਤੇ ਪਾਉਣਾ ਹੁੰਦਾ ਅਲੱਗ-ਅਲੱਗ ਕਰਕੇ, ਉਹ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਥੋੜਾ ਜਿਹਾ ਠੰਡਾ ਭਾਜੀ ਇਹ। ਭਾਈ ਠੰਡ ਆ ਗਈ ਹੁਣ ਕੁਛ ਮੁੱਲ ਟੂਟੀ। ਭਾਈ ਟੂਟੀ ਵੱਧ ਪੈਣ ਕਰਕੇ ਇਹ 'ਚ ਕਚਰਾ ਆ ਗਿਆ। ਆਵਾਜ਼ ਤੁਸੀਂ ਵੈਸੇ ਸੁਣ ਲਈ ਹੈ ਇਹਦੀ। ਤੇ ਇਹ ਮੋਟਰਸਾਈਕਲ ਦਵਾਂਗੇ ਆਪਾਂ ਇੱਕੇ ਰੇਟ ਦੱਸ ਰਹੇ ਜਿਹੜੇ ਮੈਂ ਇਹਨੇ ਵੀਡੀਓ ਦੱਸਣ ਲੱਗਿਆ ਹੋਇਆ। ਇਹ 84,000 ਰੁਪਏ ਦਾ ਮੋਟਰਸਾਈਕਲ ਦਊਂਗਾ, ਇਹ ਤੇ ਘੱਟ ਨਹੀਂ। ਵੈਸੇ 88,000 ਰੁਪਏ ਦੀ ਡਿਮਾਂਡ ਆਇਆ ਇਹਦੀ, ਤੇ ਇੰਨੇ ਕੁ ਦਾ ਮੋਟਰਸਾਈਕਲ ਦਊਂਗਾ। ਹੁਣ ਤੁਹਾਨੂੰ ਮੈਂ ਜੈਡ ਦਿਖਾਉਣਾ, ਇਹ ਵੇਚਣ ਨੂੰ ਨਹੀਂ ਹੈਗਾ। ਤੇ ਇਹਦੀ ਤੁਹਾਨੂੰ ਮੈਂ ਆਵਾਜ਼ ਚੈੱਕ ਕਰਾਉਣਾ ਥੋੜੀ, ਨਾਲੇ ਕੰਡੀਸ਼ਨ ਦਿਖਾਓ ਭਾਜੀ ਇਹਦੀ ਜੈਡ ਦੀ। ਇਹ ਬਹੁਤ ਘੱਟ ਨੇ, ਆਪਣੇ ਪੰਜਾਬ 'ਚ ਹੈ ਹੀ ਨਹੀਂ, ਕੁਛ ਕੁ ਬੰਦਿਆਂ ਕੋਲ ਨੇ। ਨੇੜੇ ਆ ਕੇ ਦਿਖਾਓ ਭਾਜੀ।
ਇਹਦੇ RPM ਮੀਟਰਾਂ ਦਾ ਫਰਕ ਹੁੰਦਾ ਦੂਜੇ ਨਾਲੋਂ ਤੇ ਲੁੱਕ ਦਾ ਵੀ ਫਰਕ ਹੈ ਇਹਦਾ। ਇਹ ਟਾਈਮ ਨਹੀਂ ਲੱਗ ਰਿਹਾ ਜੇ ਇਹਨੂੰ ਥੋੜ੍ਹਾ ਜਿਹਾ ਸੈੱਟ ਕਰਨਾ ਆਪਾਂ ਨੇ। ਤੇ ਆਹ ਯਾਮੇ ਦਾ ਥੋੜ੍ਹੀ ਨਾ ਕਚਰਾ ਆ ਗਿਆ ਇਹ 'ਚ, ਇਹਨੂੰ ਮੈਂ ਆਵਾਜ਼ ਸੁਣਾਤੀ। ਬਾਕੀ ਮੋਟਰਸਾਈਕਲ ਸਾਰਾ ਤਿਆਰ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ CT 100 ਤੁਹਾਨੂੰ ਮੈਂ ਦੱਸਿਆ 13,500 ਰੁਪਏ ਦਾ ਦੇ ਦੂੰਗਾ ਇਹ। ਇੰਜਣ ਬਹੁਤ ਸੋਹਣਾ ਮੋਟਰਸਾਈਕਲ ਦਾ। ਤੇ ਇੱਧਰ ਮੋਟਰਸਾਈਕਲ ਖੜ੍ਹੇ ਨੇ, ਇਹ ਆਪਣੇ ਕੋਲ ਪਾਸਿੰਗ ਵਾਲੇ ਨੇ। ਇਹ ਪਾਸਿੰਗ ਵਾਲਾ, ਇਹ ਵਿਦਆਊਟ ਪਾਸਿੰਗ ਆ, ਇਹ ਪਾਸਿੰਗ ਵਾਲਾ, ਇਹ ਮੇਰਾ ਆਪਣਾ। ਇਹਦਾ ਨੰਬਰ ਬਹੁਤ ਸੋਹਣਾ PIK। ਇਹ ਮੋਟਰਸਾਈਕਲ ਜੇ ਤਿਆਰ ਕਰਕੇ ਲੈਣਾ ਤੁਸੀਂ, ਫਿਰ ਦਵਾਂਗੇ ਉਹੀ ਲੱਖ ਕੁ ਰੁਪਏ ਦੇ ਨੀਚੇ ਨੀਚੇ। ਤੇ ਜੇ ਐਵੇਂ ਹੀ ਲੈਣਾ, ਐਵੇਂ ਆਪਾਂ ਦਵਾਂਗੇ 65,000 ਰੁਪਏ ਦਾ। ਤੇ ਇੱਧਰਲੀ ਸਾਈਡ ਇਹ ਜੇ ਕਿਸੇ ਨੇ ਬੁੱਕ ਕਰਨਾ, ਬੁੱਕ ਕਰ ਸਕਦਾ। ਇਹ 100 ਪਾਸਿੰਗ ਵਾਲਾ, ਇਹਦੀ ਤੁਹਾਨੂੰ ਮੈਂ ਆਵਾਜ਼ ਦਿਖਾਣਾ। ਭਾਈ ਫੜਿਓ ਮਾੜਾ ਜਿਹਾ ਫੋਨ, ਇਹਦੀ ਆਵਾਜ਼ ਸੋਹਣੀ ਆ ਬਹੁਤ। ਵੀਡੀਓ ਨੂੰ ਪੂਰੀ ਦੇਖਿਓ ਬਾਈ, ਸਕਿਪ ਨਾ ਕਰਿਓ। ਇਹਦਾ ਇੰਜਨ ਨਵਾਂ ਕਰਤਾ ਆਪਾਂ, ਹੁਣ ਟਰਾਈ ਟਰੂਈ ਕਰ ਰਹੇ ਆ ਇਹਨੂੰ ਮੈਂ ਯਾਰ ਵਿੱਚ। ਤੇ ਹੁਣ ਮੈਂ ਤੁਹਾਨੂੰ ਇੰਨੀ ਕੁ ਕਿੱਕ ਹੈ, ਇੱਥੇ ਸਟਾਰਟ ਹੋ ਗਿਆ ਇਹ। ਇੰਜਨ ਦੀ ਆਵਾਜ਼ ਸੁਣਾਓ ਭਾਈ। ਤੁਹਾਨੂੰ ਦੁਬਾਰਾ ਸਟਾਰਟ ਕਰਕੇ ਦਿਖਾਉਂਦਾ ਮੈਂ। ਇਹਦਾ ਇੰਜਨ ਦਾ ਕੰਮ ਆਪਾਂ ਨੇ ਨਵਾਂ ਕਰਿਆ ਸਾਰਾ। ਤੇ ਇਹਨੇ ਜਾ ਕੇ ਆਵਾਜ਼ ਸੁਣਾਉਂਦਾ ਮੈਂ ਤੁਹਾਨੂੰ ਇਹਦੀ। ਇਹ ਮੋਟਰਸਾਈਕਲ ਪਾਸਿੰਗ ਵਾਲਾ, ਜੇ ਕਿਸੇ ਨੇ ਬੁੱਕ ਕਰਨਾ ਤਾਂ ਬੁੱਕ ਕਰ ਸਕਦਾ ਇਹ। ਇਹ ਮੋਟਰਸਾਈਕਲ ਤਿਆਰ ਕਰਕੇ ਦਵਾਂਗੇ 1,65,000 ਰੁਪਏ ਦਾ ਤੇ 100 28 ਤੱਕ ਪਾਸ ਆ ਇਹ। ਤੇ ਉਹਦੇ ਬਾਅਦ ਚੋਂ ਇਹ ਰਿਹਾ, ਇਹਦਾ ਮੈਂ ਤੁਹਾਨੂੰ ਰੇਟ ਦੱਸਤਾ, ਐਵੇਂ ਹੀ ਲੈਣਾ ਇੰਨੇ ਦਾ ਦਵਾਂਗੇ। ਤੇ ਇਹ ਪਾਸਿੰਗ ਵਾਲਾ, ਪਾਸਿੰਗ ਵਾਲਾ ਰੇਟ ਤੁਸੀਂ ਮੈਨੂੰ ਫੋਨ ਕਰ ਲਿਓ ਮੋਟਰਸਾਈਕਲ ਦਾ। ਤੇ ਇੱਧਰਲੀ ਸਾਈਡ ਸਕੂਟਰੀ ਖੜ੍ਹੀ ਆ, ਇਹ ਦੇਵਾਂਗੇ ਆਪਾਂ 15 ਮਾਡਲ ਆ, ਸਾਰੀ ਓਕੇ ਕਰਕੇ ਇਹ ਦੇਵਾਂਗੇ 35,000 ਰੁਪਏ ਦੀ। ਤੇ ਡੀਲੈਕਸ 19 ਮਾਡਲ, ਇਹ ਦੇਵਾਂਗੇ ਆਪਾਂ 45,000 ਰੁਪਏ ਦਾ ਦੇ ਦਾਂਗੇ ਯਾਰ, ਬਹੁਤ ਟਾਈਮ ਹੋ ਗਿਆ, 45,000 ਦਾ ਦੇ ਦਾਂਗੇ। 19 ਮਾਡਲ ਡੀਲੈਕਸ ਕਾਰਬੋਰੇਟਰ ਵਾਲਾ, ਲਾਸਟ ਵਾਲਾ ਮਾਡਲ ਆ। ਤੇ ਇਹ ਮੋਟਰਸਾਈਕਲ ਭਾਜੀ ਨੂੰ ਬਹੁਤ ਪਸੰਦ ਆਇਆ ਹੋਇਆ। ਭਾਜੀ, ਕਿਵੇਂ ਆ ਮੋਟਰਸਾਈਕਲ?
ਬਹੁਤ ਓਕੇ।
ਘੈਂਟ ਆ।
ਇੱਕ ਨੰਬਰ।
ਤੇ ਤੁਹਾਨੂੰ ਇੱਧਰ ਆ ਮੋਟਰਸਾਈਕਲ ਦਿਖਾਉਂਦਾ ਮੈਂ। ਇਹ ਮੋਟਰਸਾਈਕਲ ਬਈ ਅਨਸਲੀਵ ਹੈ। ਇਹ ਸਟਾਰਟਿੰਗ ਬਹੁਤ ਸੋਹਣੀ ਹੈ, ਇੰਜਨ ਦੀ ਪਰਫਾਰਮੈਂਸ ਬਹੁਤ ਘੈਂਟ ਹੈ। ਇਹ ਮੋਟਰਸਾਈਕਲ ਟਾਪੇ ਲਾ ਕੇ ਰੰਗ ਨਵਾਂ ਹੋਇਆ ਹੋਇਆ, ਨਿਕਲ ਸ਼ਿਕਲ ਸਾਰਾ ਘੈਂਟ ਹੈ। ਚੰਡੀਗੜ੍ਹ ਦਾ ਨੰਬਰ ਆ, ਆਨਲਾਈਨ ਹੈਗਾ ਮੋਟਰਸਾਈਕਲ। ਹਜੇ ਇੱਕ ਕਰਕੇ ਬਣਾ ਥੋੜ੍ਹੀ ਇੱਕ ਚ। ਤੇ ਇਹ ਚੰਡੀਗੜ੍ਹ ਨੰਬਰ ਆ, ਆਨਲਾਈਨ ਹੈਗਾ ਮੋਟਰਸਾਈਕਲ। ਤੇ ਇਹਦੀ ਮੈਂ ਤੁਹਾਨੂੰ ਸਟਾਰਟਿੰਗ ਵੀ ਦਿਖਾਉਣਾ। ਇਹ ਮੋਟਰਸਾਈਕਲ 80,000 ਦੇ ਨੀਚੇ ਨੀਚੇ ਦੇ ਦਾਂਗੇ ਇਹ ਮੋਟਰਸਾਈਕਲ। ਤੇ ਮੈਂ ਤੁਹਾਨੂੰ ਸਟਾਰਟਿੰਗ ਦਿਖਾਉਣਾ ਇਹਦੀ ਮੋਟਰਸਾਈਕਲ ਦੀ। ਇਹਦੀ ਵਾਇਰਿੰਗ ਹੁਣ ਤੱਕ ਨਾਲ ਦੀ ਆ, ਬਹੁਤ ਚੀਜ਼ਾਂ ਇਹਦੀਆਂ ਹੁਣ ਤੱਕ ਨਾਲ ਦੀਆਂ ਨੇ। ਆਹ ਮੀਟਰ ਅੰਦਰੋਂ ਇਹ ਵੀ ਨਾਲ ਦਾ। ਤੁਹਾਨੂੰ ਮੈਂ ਸਟਾਰਟਿੰਗ ਦਿਖਾਉਣਾ। ਤੇ ਜਿਹੜੇ ਬੰਦੇ ਨੌਲੇਜ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ, ਕਈ ਬੰਦਿਆਂ ਨੂੰ ਤਾਂ ਆਵਾਜ਼ ਤੋਂ ਹੀ। ਇਹ ਜਾਣੀ ਕਿ ਅਨਸਲੀਵ ਹੈ ਮੋਟਰਸਾਈਕਲ। ਇਹਦੀ ਮੈਂ ਵੀਡੀਓ ਅਲੱਗ-ਅਲੱਗ ਪਾਉਂਗਾ ਸਾਰੇ ਮੋਟਰਸਾਈਕਲਾਂ ਦੇ ਵੀ। ਇਹ ਜਾਣੀ ਕਿ ਪਾਵਾਂਗੇ ਆਪਾਂ ਇੰਸਟਾਗ੍ਰਾਮ ਤੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਗਾਹਾਂ ਗਾਹਾਂ ਇਦਾਂ ਦੀਆਂ ਹੋਰ ਬਹੁਤ ਵੀਡੀਓ ਆਉਣਗੀਆਂ। ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ, ਉਹਦੇ ਕਰਕੇ ਬਣਦੀਆਂ ਨਹੀਂ ਹੈਗੀਆਂ। ਅੱਜ ਥੋੜ੍ਹਾ ਜਿਹਾ ਟਾਈਮ ਕੱਢਿਆ। ਤੇ Yazdi ਦੀ ਬਈ 1,05,000 ਰੁਪਇਆ ਦੇ ਦਾਂਗੇ। ਇਹ ਬਹੁਤ ਸੋਹਣਾ ਮੋਟਰਸਾਈਕਲ ਹੈ ਇਹ। ਤੇ ਜੇ ਕਿਸੇ ਨੇ ਕੋਈ ਮੋਟਰਸਾਈਕਲ ਤਿਆਰ ਵੀ ਕਰਾਉਣਾ ਹੁੰਦਾ, ਆਪਣੇ ਨਾਲ ਉਹ ਵੀ ਕੰਟੈਕਟ ਕਰ ਲਿਆ ਕਰੋ। ਆਪਾਂ ਤਿਆਰ ਵੀ ਕਰ ਦਿੰਦੇ ਹਾਂ ਮੋਟਰਸਾਈਕਲ, ਜ਼ਿਆਦਾਤਰ ਆਪਾਂ ਯਾਮੀ ਤਿਆਰ ਕਰਦੇ ਹਾਂ। ਜੇ ਕਿਸੇ ਨੇ ਕੋਈ ਵੀ ਤਰ੍ਹਾਂ ਦਾ ਮੋਟਰਸਾਈਕਲ ਤਿਆਰ ਕਰਾਉਣਾ ਹੁੰਦਾ, ਆਪਣੇ ਨਾਲ ਕੰਟੈਕਟ ਕਰ ਲਿਆ ਕਰੋ। ਤੇ 13,500 ਦਾ ਵੀ ਮੋਟਰਸਾਈਕਲ ਦੇ ਦਿੱਤਾ ਆਪਾਂ ਨੇ ਤੁਹਾਨੂੰ, ਵੱਧ ਤੋਂ ਵੱਧ ਵੀ ਦਿੱਤੇ। ਤੇ ਬਾਕੀ ਹੋਰ ਹੋਰ ਨਵੇਂ ਨਵੇਂ ਮੋਟਰਸਾਈਕਲ ਆਈ ਜਾਣਗੇ, ਆਪਾਂ ਉਸ ਹਿਸਾਬ ਨਾਲ ਵੀਡੀਓ ਬਣਾਈ ਜਾਵਾਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਕੁ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।